ਹੋਈ ਹੈ ਪੱਤੇ ਨਿਫਟੀ ਹੋਈ ਹੈ ਉਹਦੀ ਕਾਫੀ ਮर्यादा ਦਾ ਹੱਕ ਹੈ ਕਿ ਕਹਨੇ ਦਿੰਦੇ ਹਨ ਕਲੇਗਰੀਆ ਦਾ ਅਧਖਰਕਾਰੀ ਚੁਆਇਆ ਸੀ ਕਾ ਖਾਸਤਾ ਵਾਹੁਰ ਜੀ ਦੀ ਫਤਿਹ مشਕਤੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਕਮੇਟੀ ਵੱਲੋਂ ਜੋ ਨਿਯੁਕਤੀਆਂ ਕੀਤੀਆਂ ਗਈਆਂ ਜੋ ਕਾਸਨੂਰ ਤੇ ਗਿਆਨੀ ਸੁਲਤਾਨ ਸਿੰਘ ਜੀ ਹੋਰਾਂ ਨੂੰ ਕੱਸ ਸਾਬ ਦੀਆਂ ਬਾਤੋਂ ਸੇਵਾ ਮੁਕਤ ਕਰਿਆ ਅਤੇ ਜੋ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੀ ਤਾਸਦੀ ਆਰਗੇਨੀ ਸੁਲਤਾਨ ਸਿੰਘ ਜੀ ਬਣਦੀ ਸੀ ਆਵਾਸੀ ਉਹਨੂੰ ਬਹਾਲ ਰੱਖਿਆ ਗਿਆ ਉਹ ਸੇਵਾ ਨਿਰੰਤਰ ਰਹੀ ਸੀ ਪਹਿਲਾਂ ਕਰਦੇ ਸੀ ਹੱਤ ਹੁਣ ਵੈਸੀ ਜਿਹੜੀ ਹਰਮੰਦਰ ਸਾਹਿਬ ਦੀ ਸੇਵਾ ਹੈ ਉਹ ਕਰ ਰਹੇ ਹਾਂ ਜੋ ਸਵਾਲ ਤੁਸੀਂ ਬਰਿਗਾ ਦਾ ਸੰਬੰਧਕ ਕੀਤਾ ਹੈ ਤੇ ਬਹੁਤ ਸਾਰੇ ਟੈਲੀਫੋਨ ਦੇਸ਼ ਪ੍ਰਦੇਸ਼ ਤੋਂ ਮੈਸੇਜਸ ਸਾਨੂੰ ਪੁੱਛਿਆ ਗਿਆ ਸਵਾਲ ਪੁੱਛੇ ਗਏ ਔਰ ਫਿਰ ਵੀ ਮੈਂ ਇੱਕ ਵਾਰ ਇਹ ਗੱਲ ਜ਼ਰੂਰ ਕਹਿ ਦਿਆਂ ਕਿ ਮੈਂ ਮੀਡੀਆ ਦੇ ਕਿਸੇ ਵੀ ਐਸੀ ਗੱਲ ਦਾ ਜਵਾਬ ਨਹੀਂ ਦੇਣਾ ਕਿ ਜਿਸ ਤੇ ਜਵਾਬ ਦੇਣ ਦੇ ਨਾਲ ਡੈਸ਼ ਵਿੱਚ ਆ ਕੇ ਜਿਹੜੀ ਪਾਪਾ ਬੁੱਢਾ ਸਾਹਿਬ ਦੀ ਪਵਿੱਤਰ ਗੱਡੀ ਹੈ ਉਸ ਗੱਡੀ ਦੇ ਉੱਤੇ ਕੋਈ ਬੰਦੇ ਛਿੱਟੇ ਪਾਏ ਜਾਣ ਇਹ ਬਹੁਤ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਹੈ ਔਰ ਮੈਂ ਕੇਵਲ ਤੁਹਾਡੇ ਨਾਲ ਜਿਵੇਂ ਤੁਸੀਂ ਵੀ ਪੁੱਛਿਆ ਉਦੇਸ਼ ਅਪਦੇਸ਼ਾਪਰਦੇਸਾ ਤੋਂ ਫੋਨ ਲੈਸ ਜਿਹੀ ਆਏ ਦੇਖੋ ਅੰਤਰਾ ਕਮੇਟੀ ਅਧਿਕਾਰ ਸਹਿਬਾਨ ਦੀ ਸਿੰਘ ਸਹਿਬਾਨ ਦੀ ਨਿਯੁਕਤੀ ਕਰਦੀ ਹੈ ਅਤੇ ਬੜੇ ਸਤਿਕਾਰ ਦੇ ਨਾਲ ਜੋ ਤਾਜਪੋਸ਼ੀ ਕੀਤੀ ਜਾਂਦੀ ਹੈ 12 ਵਿੱਚ ਇਸ਼ਤਿਹਾਰ ਦਿੱਤੇ ਜਾਂਦੇ ਨੇ ਪੰਥੀਆਂ ਜਿਹੜੇ ਦਲ ਪੰਥ ਨੇ ਲਿਖ ਸੰਜੱਤ ਬੰਦੀਆਂ ਦੇ ਤਕਸਾਲਾਂ ਨੇ ਸੰਪਰਦਾਮਾਂ ਨੇ ਸੰਸਥਾਵਾਂ ਨੇ ਸੰਤ ਮਹਾਂਪੁਰਖ ਉਦਾਸੀ ਨਿਰਮਲੇ ਜਿੰਨੇ ਵੀ ਉਹਨਾਂ ਸਾਰਿਆਂ ਨੂੰ ਸੁਨੇਹੇ ਭੇਜੇ ਜਾਂਦੇ ਨੇ ਕਿ ਇਸ ਦਿਨ ਅਸਥਾਨ ਤੇ 8 ਵਜੇ ਜਿਹੜਾ ਤਾਜ ਕੋਸ਼ੀ ਸਿੰਘ ਸਾਹਿਬ ਦੀ ਕੀਤੀ ਜਾਣੀ ਹੈ ਔਰ ਤੁਸੀਂ ਪਹੁੰਚ ਕਰਕੇ ਉਹਦੇ ਵਿੱਚ ਸ਼ਮੂਲੀਅਤ ਕਰੋ ਹਾਜ਼ਰੀ ਕਰੋ ਅਖਬਾਰਾਂ ਚ ਵੀ ਹੁੰਦਾ ਹੈ ਚਿੱਠੀਆਂ ਵੀ ਜਿਹੜੀਆਂ ਨੇ ਭੇਜੀਆਂ ਜਾਂਦੀਆਂ ਨੇ। ਉਹ ਕਾਇਦਾ ਗੁਰੂ ਕੀ ਹਜ਼ੂਰੀ ਵਿੱਚ ਤਖਤ ਸਾਹਿਬ ਤੇ ਚਾਹੇ ਕਿਸਕਰ ਸਾਹਿਬ ਹੈ ਚਾਹੇ ਸ਼ੀਰ ਇਕਾਲ ਤਖਤ ਸਾਹਿਬ ਹੈ ਸਤਗੁਰਾਂ ਦਾ ਪ੍ਰਕਾਸ਼ ਹੁੰਦਾ ਹੈ ਔਰ ਕੀਰਤਨ ਹੁੰਦਾ ਹੈ ਗੁਰਮਤ ਸਮਾਗਮ ਹੁੰਦਾ ਹੈ ਉਹਦੇ ਬਾਅਦ ਉਸ ਪ੍ਰਤੀ ਉਸ ਸਭੀਤਾ ਜੜੀਆਂ ਨੇ ਉਸ ਰਸਮ ਬਾਰੇ ਮਾਈਕ ਤੇ ਸਪੀਕਰ ਤੇ ਬੋਲਦੀਆਂ ਵੀ ਨੇ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਜਾਂਦੀ ਹੈ ਹੁਕਮਨਾਮਾ ਹੁੰਦਾ ਹੈ ਕਿਹੜਾ ਪ੍ਰਸ਼ਾਦ ਜਿੜ ਦੇਗਾ ਉਹ ਵਰਤਾਈ ਜਾਂਦੀ ਹੈ ਔਰ ਜਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਤਾਜ ਪੋਸ਼ੀ ਦਾ ਸਮਾਗਮ ਹੁੰਦਾ ਹੈ ਉਦੋਂ ਹੱਟ ਗ੍ਰੰਥੀ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਨੂੰ ਖੋਲ੍ਹਦੇ ਤੇ ਉਹਨੂੰ ਜਥੇਦਾਰੀ ਦੇਣ ਦਾ ਜਿਹੜਾ ਐਲਾਨ ਹੈ ਉਹ ਬੋਲ ਕੇ ਮਾਈਕ ਦੇ ਉੱਤੇ ਬੋਲ ਕੇ ਕਰਦਾ ਸੰਗਤ ਜਕਾਰੇ ਛੜਦੀ ਹੈ ਔਰ ਜਿਹੜੀ ਉਸ ਜਹਾਦਰ ਸਾਹਿਬ ਨੂੰ ਜਿਹੜੀ ਪ੍ਰਵਾਨਗੀ ਹੈ ਉਹ ਦਿੱਤੀ ਜਾਂਦੀ ਹੈ ਸਭ ਤੋਂ ਪਹਿਲੀ ਦਸਤਾਰ ਫੈਟ ਗ੍ਰੰਥੀ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੇਂਦਿਆਂ ਨੇ ਔਰ ਉਹਦੇ ਬਾਅਦ ਬਾਕੀ ਤਖਤ ਸਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸਤਾਰ ਦਿੱਤੀ ਜਾਂਦੀ ਹੈ ਚੀਫ ਖਾਲਸਾ ਦੀਵਾਨ ਵੱਲੋਂ ਦਸਤਾਰ ਦਿੱਤੀ ਜਾਂਦੀ ਹੈ ਔਰ ਅਕਾਲੀ ਅਦਾਲ ਵੱਲੋਂ ਰੈਂਦਾ ਦਸਤਾਰ ਲੈ ਕੇ ਸਿੰਘ ਸਾਹਿਬਾਸਤੇ ਜਸਦਰ ਸਾਹਿਬਾਸਤੇ ਪਹੁੰਚਦਾ ਹੈ। ਔਰ ਫਿਰ ਬਾਕੀ ਸੰਪਰਦਾਵਾਂ ਜਿੰਨਾਂ ਵਿੱਚ ਨਿਹੰਗ ਸਿੰਘ ਨੇ, ਇਕਸਾਲਾ ਨੇ ਔਰ ਸਾਬਾ ਸੁਸਾਇਟੀਆਂ, ਸਿੰਘ ਸੁਭਾਵਾਂ, ਗੁਰਦੁਆਰਾ ਕਮੇਟੀਆਂ, ਉਦਾਸੀ ਮਾਪੂਰਤ, ਨਰਮਲੇ ਮਾਪੂਰਤ ਉਹ ਸਾਰੇ ਸਨਮਾਨ ਦੇ ਕੇ ਤੇ ਫਿਰ ਜਿਹੜੀ ਜਹੇਦਾਰ ਦੀ ਪਦਵੀ ਹੁੰਦੀ ਹੈ ਉਹਨੂੰ ਸੰਭਾਲਦੇ ਨੇ। ਇਸੇ ਤਰ੍ਹਾਂ ਯਾਦ ਦੁੱਜੇ ਤੱਕ ਸਹਿਬਾਨ ਦੀ ਜਿਹੜੇ ਪੰਜਾਬ ਤਖਸਾਲਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਤੇ ਹਿੱਲਨੇ ਜੇ ਮਤਪੱਕ ਸ਼੍ਰੀ ਪੀਐਸ ਕਰਦਾ ਹੈ ਪਕਸ਼ੀ ਦਮਦਮਾ ਸਾਹਿਬ ਹੈ ਉਥੋਂ ਦੇ ਜਥੇਦਾਰ ਦੀ ਨਿਯੁਕਤੀ ਦਾ ਐਲਾਨ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕਰਦਾ ਹੈ ਉਹ ਜਿਹੜਾ ਮਤਾ ਹੁੰਦਾ ਹੈ ਉਹਦੀ ਚਿੱਠੀ ਜਿਹੜੀ ਹੁੰਦੀ ਹੈ ਉਹ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਕੇਸਕਰ ਸਾਹਿਬ ਔਰ ਦਮਦਮਾ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਦਾ ਜਿਹੜਾ ਉਹ ਆਰਡਰ ਹੈ ਵੀਡੀਓ ਚਿੱਠੀ ਹੈ ਉਹ ਪੜ ਕੇ ਬਾਕਾਇਦਾ ਤੌਰ ਤੇ ਸੇਵਾ ਸੰਭਾਲਣ ਦਾ ਐਲਾਨ ਕੀਤਾ ਜਾਂਦਾ ਪਰ ਇਹ ਜੋ ਪਿਛਲੇ 2 ਦਿਨਾਂ ਵਿੱਚ ਵਾਪਰਿਆ ਹੈ ਦੇਖੋ ਸੇਵਾਵਾਂ ਮਿਲਣੀਆਂ ਜਾਂ ਸੇਵਾਵਾਂ ਵਾਪਸ ਲੈ ਲੈਣੀਆਂ ਇੱਕ ਵੱਖਰਾ ਵਿਸ਼ਾ ਪਰ ਮਰਿਆਦਾ ਦਾ ਬਹੁਤ ਵੱਡਾ ਜਿਹਾ ਕਾਹਨ ਸੀ ਉਹ ਇਹਨਾਂ ਨੂੰ ਨਿਯੁਕਤੀ ਨੂੰ ਲੈ ਕੇ ਕੀਤਾ ਗਿਆ ਚੋਰੀ შე ਨਿਯੁਕਤੀ ਕੀਤੀ ਗਈ ਚਲਦੇਖੰਡ ਪਰਸਾਪ ਦੇ ਪ੍ਰਵਾਹ ਵਿੱਚ ਮੈਨੇਜਰ ਨੇ ਔਰ ਸਕੱਤਰ ਨੇ ਸਿੱਧੇ ਦਸਤਾਰ ਰੱਖੀ ਬਾਕੀ ਸਰੋਪਾ ਆਇਆ ਔਰ ਬਿਨਾ ਕਿਸੇ ਪ੍ਰਸਾਪ ਦੇ ਪ੍ਰਕਾਸ਼ ਤੋਂ ਤਖਸਾਲੇ ਜਾ ਕੇ ਖਾਲੀ ਪਾਲਕੀ ਨੂੰ ਮੱਥਾ ਟੇਕਣਾ ਸਾਹਬ ਦੇ ਅੰਤਜਾ ਕੇ ਜਿੱਥੇ ਮੈਨੂੰ ਲੱਗਦਾ ਹੈ ਕਿ ਸ਼ਸ਼ਤਰ ਵੀ ਸੁਭਾਇਮਾਨ 팔ੇ ਨੇ ਸੀ ਬੀਤੇ ਉੱਥੇ ਜਾ ਕੇ ਮੱਥਾ ਟੇਕਣਾ ਔਰ ਚੋਰੀ ਛਿਪੇ ਜਿਹੜਾ ਹੋਇਆ ਹੈ ਇਹ ਬਹੁਤ ਇਹ ਮਰਿਆਦਾ ਦੀ ਉਲੰਘਣਾ ਪਰਮਰਿਆਦਾ ਦਾ ਘਾਣ ਕੀਤਾ ਗਿਆ ਮੈਂ ਦਾਸ ਹੈਡ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਹੋਣ ਨਾਤੇ ਸੰਗਤ ਦੀ ਜਾਣਕਾਰੀ ਵਾਸਤੇ ਕੋਈ ਤੁਸੀਂ ਸਵਾਲ ਕੀਤਾ ਸਾਨੂੰ ਵੀ ਟੈਲੀਫੋਨ ਆਇਆ ਸੰਸਥਾਨ ਨੂੰ ਮੈਸੇਜ ਆਇਆ ਸੰਸਥਾਨ ਔਰ ਕੇਵਲ ਸੰਗਤ ਦੀ ਜਾਣਕਾਰੀ ਵਾਸਤੇ ਕਿ ਸੰਗਤ ਇਸ ਮर्यादा ਤੋਂ ਜਾਣੂ ਹੋਵੇ ਇਹ ਮर्यादा ਕੀ ਹੁੰਦੀ ਆ ਉਹ ਜਿਹੜੀ ਮर्यादाਸੀਂ ਤੁਹਾਡੇ ਸਵਾਲ ਪੁੱਛਣ ਤੇ ਤੁਹਾਡੇ ਨਾਲ ਉਹ ਸਾਂਝੀ ਕੀਤੀ ਹੈ ਸੰਗਤ ਦੇ ਨਾਮ ਨਾਲ ਬਣਦੇ ਨਹੀਂ ਹੈਗੇ ਦੇਖੋ ਇਸੇ ਕਰਕੇ ਹੈ ਨਾ ਕਿ ਜਦੋਂ ਕੋਈ ਬੇਇਨਸਾਫੀ ਕੀਤੀ ਜਾਂਦੀ ਆ ਤੇ ਉਸ ਬੇਇਨਸਾਫੀ ਦੇ ਖਿਲਾਫ ਪੰਥ ਦੇ ਵਿੱਚ ਐਸਾ ਜਿਹੜਾ ਰੋਸ ਹੈ ਉਹ ਉੱਠਣਾ ਜਿਹੜਾ ਹੈ ਉਹ ਸੁਭਾਵਿਕ ਹੈ ਧੰਨਵਾਦ